ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਲੱਛੇਦਾਰ ਅੰਬ ਦਾ ਅਚਾਰ। ਇੱਧਰ ਆਪਾਂ ਕੱਚੇ ਅੰਬ ਲਏ ਨੇ। ਹੁਣ ਸਭ ਤੋਂ ਪਹਿਲਾਂ ਅੰਬਾਂ ਨੂੰ ਕੱਦੂਕਸ ਕਰਾਂਗੇ। ਅੰਬਾਂ ਨੂੰ ਕੱਦੂਕਸ ਕਰ ਲਿਆ। ਇੱਧਰ ਆਪਾਂ ਮਸਾਲੇ ਲਏ ਨੇ: ਸੌਂਫ, ਕਾਲੀ ਮਿਰਚ, ਹਿੰਗ, ਮਿਕਸ ਮਸਾਲਾ, ਕਲੌਂਜੀ। ਮਸਾਲਿਆਂ ਨੂੰ ਹੁਣ ਆਪਾਂ 2 ਮਿੰਟ ਲਈ ਭੁੰਨਾਂਗੇ। ਇਸ ਨੂੰ ਤੁਸੀਂ ਭੁੰਨ ਵੀ ਸਕਦੇ ਹੋ, ਧੁੱਪ ਵੀ ਲਵਾ ਸਕਦੇ ਹੋ, ਤਾਂ ਕਿ ਇਹਦੇ ਵਿੱਚ ਨਮੀ ਮਰ ਜੇ। ਪੈਨ ਗਰਮ ਹੋ ਚੁੱਕਿਆ। ਹੁਣ ਇਸ ਵਿੱਚ ਪਾਉਂਗੇ ਸੌਂਫ, ਕਾਲੀ ਮਿਰਚ, ਹਿੰਗ, ਮਿਕਸ ਮਸਾਲਾ। ਇਹਨਾਂ ਨੂੰ 2 ਮਿੰਟ ਲਈ ਭੁੰਨਾਂਗੇ। ਫਿਰ ਇਸ ਵਿੱਚ ਪਾਵਾਂਗੇ ਕਲੌਂਜੀ। 2 ਮਿੰਟ ਲਈ ਭੁੰਨੇਗੇ। ਹੁਣ ਇਸ ਨੂੰ ਕੁੰਡੇ ਵਿੱਚ ਕੁੱਟਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ, ਦਰਦਰੇ ਜਿਹੇ ਰੱਖਾਂਗੇ। ਹੁਣ ਮਸਾਲਿਆਂ ਨੂੰ ਪੀਸ ਲਾਂਗੇ ਕੁੰਡੇ ਵਿੱਚ, ਦਰਦਰਾ ਜਿਹਾ ਰੱਖਣਾਗਾ, ਜ਼ਿਆਦਾ ਬਰੀਕ ਨਹੀਂ ਪੀਸਣਾ। ਐਦਾਂ ਮਸਾਲਿਆਂ ਨੂੰ ਬਰੀਕ ਕਰ ਲਿਆ। ਤੇਲ ਗਰਮ ਹੋ ਚੁੱਕਿਆ। ਹੁਣ ਇਸ ਨੂੰ 2 ਮਿੰਟ ਲਈ ਠੰਡਾ ਕਰਾਂਗੇ। ਠੰਡੇ ਹੋਣ ਤੋਂ ਬਾਅਦ ਇਸ ਵਿੱਚ ਫਿਰ ਅਚਾਰ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਮਸਾਲਿਆਂ ਨੂੰ। ਹੁਣ ਇਸ ਵਿੱਚ ਪਾਵਾਂਗੇ ਕੱਚੇ ਅੰਬ ਦਾ ਅਚਾਰ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਫਿਰ ਇਸ ਵਿੱਚ ਸੁੱਕੇ ਮਸਾਲੇ ਪਾਵਾਂਗੇ। ਅਚਾਰ ਦੇ ਹਿਸਾਬ ਨਾਲ ਮਸਾਲੇ ਪਾ ਸਕਦੇ ਹੋ। 1 ਚਮਚ ਨਮਕ, ਹਲਦੀ, ਥੋੜ੍ਹੀ ਜਿਹੀ ਲਾਲ ਮਿਰਚ, ਹਰੀ ਮਿਰਚ ਟੇਸਟ ਦੇ ਅਨੁਸਾਰ ਪਾ ਸਕਦੇ ਹੋ। ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਗਏ। ਹੁਣ ਇਸ ਨੂੰ ਇੱਕ ਬਾਉਲ 'ਚ ਕੱਢ ਲਾਂਗੇ। ਦੇਖੋ ਜੀ, ਲੱਛੇਦਾਰ ਅੰਬ ਦਾ ਅਚਾਰ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ। ਇਸ ਤਰ੍ਹਾਂ ਤੁਸੀਂ ਵੀ ਘਰ 'ਚ ਬਣਾ ਸਕਦੇ ਹੋ।